ਚਾਂਦਨੀ ਚੌਕ ਵਿੱਚ ਆ ਗਿਆ ਨੀ ਗੁਰੂ ਤੇਗ ਬਹਾਦਰ।
ਇਹ ਪੁਰਾਣਾ ਕਿੰਨਾ ਹੋਣਾ ਇਸ ਟਾਈਮ?
ਇਹ ਰਿਕਾਰਡ ਆ ਜਿਹੜਾ ਜੀ, ਇਹ ਆਇਆ ਹੋਇਆ ਹੈਗਾ 1964 ਦੇ ਵਿੱਚ ਆਇਆ ਹੋਇਆ ਹੈਗਾ। ਇਹ ਲਾਲ ਚੰਦ ਯਮਲਾ ਜੱਟ ਜੀ ਦਾ ਲਿਖਿਆ ਤੇ ਗਾਇਆ ਹੋਇਆ।
ਵਾਹ ਜੀ ਵਾਹ। ਅੱਛਾ ਜੀ।
ਕੋਲੰਬੀਆ ਕੰਪਨੀ ਦਾ ਤੇ ਮੇਡ ਇਨ ਇੰਗਲੈਂਡ ਆ ਇਹ।
ਅੱਛਾ ਜੀ।
ਹਾਂਜੀ, 1950-52 ਦੀ ਇਹ ਮਸ਼ੀਨ ਆ ਪੁਰਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਜਾਬੀ ਯੂਨੀਵਰਸਿਟੀ ਅੰਤਰ ਖੇਤਰੀ ਯੁਵਕ ਮੇਲੇ ਤੇ ਆਏ ਸੀ ਤੇ ਇੱਥੇ ਇੱਕ ਪੁਰਾਣੇ ਪੰਜਾਬ ਦਾ ਰੰਗ ਵੇਖਿਆ ਗਿਆ। ਉਹ ਤਵੇ ਵਗੈਰਾ, ਰਿਕਾਰਡ ਵਗੈਰਾ ਚਲਾਣੇ ਤੇ ਵੱਖ-ਵੱਖ ਤਰ੍ਹਾਂ ਦੇ ਨੇ। ਸਭ ਤੋਂ ਪੁਰਾਣਾ ਮੈਨੂੰ ਲੱਗਦਾ ਪਰਲੇ ਪਾਸੇ ਪਿਆ ਤੇ ਬਾਕੀ ਇਹ ਮਸ਼ੀਨਾਂ ਕੁਝ ਯਾਨੀ ਕਿ ਬਿਜਲੀ ਨਾਲ ਚੱਲਦੇ ਨੇ, ਕੁਝ ਚਾਬੀ ਵਗੈਰਾ ਦੇ ਕੇ। ਬਾਕੀ ਸਾਰੀ ਜਾਣਕਾਰੀ ਆਪਾਂ ਡਾਕਟਰ ਸਾਹਿਬ ਤੋਂ ਲੈਂਦੇ ਹਾਂ। ਇਹਦੇ ਬਾਰੇ ਮਾੜਾ ਦੱਸਿਆ ਜੇ ਵੀ ਇਹ ਕਦੋਂ ਚੱਲੇ, ਕਿਵੇਂ ਪ੍ਰਚਲਿਤ ਹੋਏ ਪੰਜਾਬ 'ਚ ਤੇ ਤੁਸੀਂ ਹੁਣ ਤੱਕ ਸਾਂਭ ਕੇ ਰੱਖੇ ਨੇ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਾਣਯੋਗ ਡਾਇਰੈਕਟਰ ਯੂਥ ਵੈਲਫੇਅਰ ਡਾਕਟਰ ਭੀਮਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵਾਈਸ ਚਾਂਸਲਰ ਡਾਕਟਰ ਜਗਦੀਪ ਸਿੰਘ ਜੀ, ਉਹਨਾਂ ਦੇ ਸੱਦੇ ਦੇ ਉੱਤੇ ਮੈਂ ਡਾਕਟਰ ਜਸਵਿੰਦਰ ਸ਼ਰਮਾ, ਪਿੰਡ ਮੇਰਾ ਰਾਮਪੁਰਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਰਾਮਪੁਰਾ ਫੂਲ ਦੇ ਨੇੜੇ।
ਜੀ। ਅੱਛਾ ਜੀ।
ਤੇ ਮੈਂ ਅੱਜ ਕੱਲ੍ਹ ਪੰਜਾਬੀ ਵਿਭਾਗ ਦੇ ਮੁਖੀ ਵਜੋਂ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਦੇ ਵਿੱਚ ਸੇਵਾਵਾਂ ਨਿਭਾ ਰਿਹਾ।
ਠੀਕ ਹੈ ਜੀ।
ਮੇਰੇ ਨਾਲ ਮੇਰੇ ਵੱਡੇ ਭਰਾ ਨੇ ਡਾਕਟਰ ਰਵਿੰਦਰ ਇਹ ਸਰਕਾਰੀ ਬਿਕਰਮ ਕਾਲਜ ਪਟਿਆਲਾ ਦੇ ਵਿੱਚ ਪੜ੍ਹਾ ਰਹੇ ਨੇ।
ਜੀ। ਠੀਕ ਹੈ।
ਤੇ ਮੇਰਾ ਭਤੀਜਾ ਹੈਗਾ ਅਭਿਨਵ। ਇਹ ਸਾਡਾ ਸਾਰਾ ਸ਼ੌਕ ਆ ਜਿਹੜਾ ਜੀ। ਇਹ ਪਹਿਲੀ ਗੱਲ ਤਾਂ ਇਹ ਆ ਵੀ ਇਹਦੇ ਵਿੱਚ ਜੋ ਰਿਕਾਰਡ ਆਏ ਹੋਏ ਨੇ, ਗੀਤ ਨੇ ਤੇ ਸੰਗੀਤ ਆ, ਉਹ ਸਾਡੀ ਬਹੁਤ ਵੱਡੀ ਸੱਭਿਆਚਾਰਕ ਵਿਰਾਸਤ ਆ।
ਜੀ।
ਬਹੁਤ ਲੰਬੇ ਸਮੇਂ ਤੋਂ ਲੈ ਕੇ ਜਿਹੜੇ ਮੇਰੀ ਸੰਗੀਤ ਲਾਇਬ੍ਰੇਰੀ ਦੇ ਵਿੱਚ ਤਕਰੀਬਨ 1924-25 ਤੋਂ ਲੈ ਕੇ ਸਾਂਭੇ ਹੋਏ ਨੇ ਤਵੇ।
ਅੱਛਾ ਜੀ।
ਇਹਨਾਂ ਨੂੰ ਪੰਜਾਬੀ ਵਾਲੇ ਤਵੇ ਕਹਿ ਦਿੰਦੇ ਨੇ।
ਹਾਂਜੀ ਹਾਂਜੀ।
ਸਹੀ ਇਹਨਾਂ ਦਾ ਗ੍ਰਾਮੋਫੋਨ ਰਿਕਾਰਡ ਜਾਂ ਵਿਨਾਈਲ ਰਿਕਾਰਡ ਇਹਨਾਂ ਨੂੰ ਕਹਿੰਦੇ ਨੇ।
ਕਿਹਾ ਜਾਂਦਾ ਹੈ।
ਹਾਂਜੀ।
ਠੀਕ ਹੈ।
ਇਹ ਥਾਮਸ ਅਲਵਾ ਐਡੀਸਨ ਤੋਂ ਇਹ ਸ਼ੁਰੂ ਹੋਇਆ ਸੀ। ਸਭ ਤੋਂ ਬੇਸਿਕ ਜਿਹੜਾ ਫੰਡਾਮੈਂਟਲ ਮਾਡਲ ਆ, ਉਹ ਇਹ ਆ।
ਉਧਰ ਚਲੀਏ, ਫੋਨ ਵਾਲੇ ਵੇਖ ਲੈਣਗੇ। ਹਾਂਜੀ।
ਇਹਦੇ ਵਿੱਚ ਨਾ ਕੋਈ ਸਵਿੱਚ ਆ, ਨਾ ਤਾਰ ਆ। ਇਹ ਮੈਗਨੇਟ ਸਿਸਟਮ ਦੇ ਨਾਲ ਤੇ ਚਾਬੀ ਨਾਲ ਚੱਲਦਾ ਜੀ।
ਅੱਛਾ ਜੀ।
ਇਹ ਪੱਥਰ ਦਾ ਤਵਾ ਗਾ, ਲਾਖ ਪੱਥਰ ਦੇ ਤਵੇ ਆ। ਇਹਦੇ ਉੱਤੇ ਮੈਗਨੇਟ ਲਾ ਕੇ ਜਿਹੜਾ ਹੈਗਾ ਉਹ ਆਵਾਜ਼ ਰਿਕਾਰਡ ਕੀਤੀ ਜਾਂਦੀ ਆ।
ਠੀਕ ਹੈ।
ਉਸ ਤੋਂ ਬਾਅਦ ਲੋਹੇ ਦੀ ਸੂਈ ਦੇ ਨਾਲ ਇਹਨੂੰ ਦੁਬਾਰਾ ਉੱਤੇ ਜਦੋਂ ਇਹ ਘਸ ਕੇ ਚੱਲਦੀ ਆ, ਹਾਂਜੀ, ਤੇ ਫਿਰ ਉਹ ਗੀਤ ਆ ਜਿਹੜਾ, ਆਵਾਜ਼, ਜੋ ਵੀ ਆਵਾਜ਼ ਰਿਕਾਰਡ ਕੀਤੀ ਆ ਤਾਂ ਉਹ ਪਲੇ ਹੋ ਜਾਂਦੀ ਆ।
ਹਾਂਜੀ। ਜੀ।
ਇਹ yamla jatt ਜੀ ਦਾ ਰਿਕਾਰਡ ਆ।
ਵਾਹ ਜੀ ਵਾਹ। ਜੇ ਚੁੱਕ ਕੇ ਤੇ ਹੋਰ ਅੱਗੇ ਰੱਖ ਦਾਂਗੇ ਤੇ ਟਰੈਕ ਚੇਂਜ ਹੋ ਜਾਏਗਾ।
ਹਾਂ, ਨਹੀਂ ਜੀ, ਇਹ ਇੱਕੋ ਹੀ ਗੀਤ ਹੈ ਇਹਦੇ ਚ ਇੱਥੋਂ ਤੋਂ ਇੱਥੇ।
ਅੱਛਾ, ਇਹ ਪੂਰਾ ਇੱਕ ਤਵਾ ਜਿਹੜਾ ਆਪਾਂ ਤਵਾ ਕਹਿ ਦਿੰਦੇ ਹਾਂ।
ਇਹ ਸਿੰਗਲ ਪਲੇ ਆ, ਇਹਦੇ ਚ ਇੱਕੋ ਹੀ ਗੀਤ ਆ।
ਅੱਛਾ।
ਫਿਰ ਇਹਦੇ ਦੂਸਰੇ ਪਾਸੇ ਦੂਜਾ ਗੀਤ ਆ, ਦੋ ਗੀਤ ਆ।
ਦੋ ਗੀਤ ਆਉਣਗੇ ਇੱਕ 'ਚ।
ਹਾਂਜੀ, ਇਹ 78 ਦੀ ਸਪੀਡ ਤੇ ਚੱਲਦੇ ਆ।
78 ਦੀ ਸਪੀਡ ਤੇ।
ਹਾਂਜੀ, 3 ਮਿੰਟ ਦਾ ਤਕਰੀਬਨ ਇੱਕ ਗੀਤ ਹੁੰਦਾ।
ਇਹ ਕਿੰਨਾ ਪੁਰਾਣਾ ਹੋਣਾ ਹੁਣ ਇਹ ਸਾਰਾ?
ਹਾਂਜੀ, ਇਹ ਇਹ ਰਿਕਾਰਡ ਆ ਜਿਹੜਾ ਜੀ, ਇਹ ਆਇਆ ਹੋਇਆ ਹੈਗਾ 1964 ਦੇ ਵਿੱਚ ਆਇਆ ਹੋਇਆ ਹੈਗਾ।
ਇਹ ਪੁਰਾਣਾ ਕਿੰਨਾ ਹੋਣਾ ਇਸ ਟਾਈਮ? 1964 ਦੇ ਵਿੱਚ।
ਹਾਂਜੀ ਹਾਂ, ਇਹ ਲਾਲ ਚੰਦ yamla jatt ਜੀ ਦਾ ਲਿਖਿਆ ਤੇ ਗਾਇਆ ਹੋਇਆ, ਨਰੂਲਾ ਸਾਹਿਬ, ਜਨਾਬ ਕੇਸਰ ਸਿੰਘ ਨਰੂਲਾ ਜੀ ਉਸਤਾਦ ਜੀ, ਉਹਨਾਂ ਦਾ ਇਹਦੇ ਵਿੱਚ ਸੰਗੀਤ ਨਿਰਦੇਸ਼ਨ ਆ।
ਠੀਕ ਹੈ।
ਇਸ ਤੋਂ ਬਾਅਦ ਫਿਰ ਤਕਨੀਕ ਜਿਹੜੀ ਆ ਉਹ ਅੱਗੇ ਵਿਕਸਿਤ ਹੁੰਦੀ ਗਈ।
ਹਾਂਜੀ।
ਫਿਰ ਐਕਸਟੈਂਡਡ ਪਲੇ ਰਿਕਾਰਡ ਆਏ।
ਅੱਛਾ ਜੀ।
ਇਸ ਤਰ੍ਹਾਂ ਦੇ ਜਿਹੜੇ ਰਿਕਾਰਡ ਨੇ, ਇਹ ਐਕਸਟੈਂਡਡ ਪਲੇ ਰਿਕਾਰਡ ਨੇ। ਇਹਦੇ ਵਿੱਚ ਚਾਰ ਗੀਤ ਹੁੰਦੇ ਨੇ।
ਅੱਛਾ ਜੀ।
ਇਹਦੇ ਵਿੱਚ ਚਾਰ ਗੀਤ ਨੇ, ਦੋ ਇੱਕ ਪਾਸੇ ਆ, ਦੋ ਇੱਕ ਪਾਸੇ ਆ। ਇਹਦੀ ਸਪੀਡ 78 ਤੋਂ ਘਟ ਕੇ 45 ਦੀ ਹੋ ਗਈ ਜੀ। ਪੱਥਰ ਦਾ ਸੀ, ਫਿਰ ਇਹ ਪਲਾਸਟਿਕ ਦਾ ਬਣ ਗਿਆ, ਇਹਦੀ ਸਪੀਡ 78 ਤੋਂ 45 ਤੇ ਆ ਗਈ।
ਅੱਛਾ ਜੀ।
ਇਹਦੇ ਵਿੱਚ ਹੀ ਫਿਰ ਇੱਕ ਸੁਪਰ 7 ਰਿਕਾਰਡ ਕੱਢੇ, ਇਹਦੇ ਵਿੱਚ ਛੇ ਗੀਤ ਹੁੰਦੇ ਸੀ।
ਹਾਂਜੀ।
ਇਹਦੀ ਸਪੀਡ ਘਟ ਕੇ 33.5 RPM ਪਰ ਮਿੰਟ ਆ ਗਈ।
ਠੀਕ ਹੈ।
ਇਹਦੇ ਵਿੱਚ ਛੇ ਗੀਤ ਆਉਣ ਲੱਗ ਗਏ।
ਜਿੰਨੀ ਸਪੀਡ ਘਟੀ ਜਾਏਗੀ, ਓਨੇ ਜ਼ਿਆਦਾ ਸੌਂਗਸ ਆਈ ਜਾਣਗੇ ਉਹਦੇ 'ਚ।
ਉਸ ਤੋਂ ਬਾਅਦ ਫਿਰ ਇਹ ਜਿਹੜੇ ਵੱਡੇ LP record ਆਏ।
ਅੱਛਾ ਜੀ।
ਜਿਨ੍ਹਾਂ ਨੂੰ ਲੌਂਗ ਪਲੇ ਰਿਕਾਰਡ ਅਸੀਂ ਕਹਿੰਦੇ ਆ।
ਅੱਛਾ ਜੀ।
ਤੇ ਇਹ ਰਿਕਾਰਡ ਨੇ ਜਿਹੜੇ ਇਹ ਸਾਰੇ ਦੇ ਸਾਰੇ।
ਵਾਹ ਜੀ ਵਾਹ।
ਇਹ ਹਾਂ।
ਇੱਧਰ ਵਿਖਾ ਦਈਏ ਇੱਕ ਵਾਰੀ। ਅੱਛਾ। ਇੱਦਾਂ ਹੈ?
ਹਾਂਜੀ।
kuldeep manak ਸਾਹਿਬ।
ਇਹ ਸਾਰੇ ਦੇ ਸਾਰੇ ਜਿਹੜੇ ਰਿਕਾਰਡ ਨੇ, ਇਹਨਾਂ ਦਾ ਫਿਰ ਸਾਈਜ਼ ਵੀ ਵੱਧ ਗਿਆ ਜੀ, ਆਕਾਰ ਵੱਧ ਗਿਆ, ਵੱਡਾ ਹੋ ਗਿਆ।
ਵਾਹ ਜੀ ਵਾਹ। ਵਾਹ ਜੀ ਵਾਹ, ਇੱਦਾਂ ਹੈ?
ਹਾਂਜੀ, ਇਹਦੇ ਵਿੱਚ ਹਰੇਕ ਟਰੈਕ ਦੇ ਵਿੱਚ ਇਹ ਇੱਕ ਗੀਤ ਆ ਤਾਂ।
1981 ਲਿਖਿਆ ਇਹਦੇ 'ਚ।
1981 ਦੇ ਵਿੱਚ ਆਇਆ।
ਠੀਕ ਹੈ।
ਉਦੋਂ ਪਹਿਲਾਂ ਮੈਗਨੈਟਿਕ ਟੇਪ ਆ ਗਈ ਸੀ ਸਪੂਲ ਵਾਲੀ, ਜਿਹੜੀ ਇੱਕ ਸਾਈਡ ਤੋਂ ਉੱਧੜ ਕੇ ਦੂਜੀ ਸਾਈਡ ਤੇ ਚੱਲੀ ਜਾਂਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਫਿਰ ਉਸ ਤੋਂ ਬਾਅਦ ਕੰਪੈਕਟ ਡਿਸਕ ਆ ਗਈ, ਜਿਹੜੀ ਇੱਕ ਬੰਦ ਬਾਡੀ ਦੇ ਵਿੱਚ ਫੀਤਾ ਸੀ ਤੇ ਸਾਡੀਆਂ ਛੋਟੀਆਂ ਟੇਪਾਂ, ਜਿਹਨੂੰ ਚਿੱਟੀਆਂ ਸੁੱਚਾਂ ਵਾਲੀਆਂ ਟੇਪਾਂ ਕਹਿੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਇਹ ਮਸ਼ੀਨਾਂ ਫਿਰ ਬਿਜਲੀ ਵਾਲੀਆਂ ਮਸ਼ੀਨਾਂ ਆ ਗਈਆਂ ਜੀ ਸਾਰੀਆਂ।
ਠੀਕ ਹੈ।
ਇਹ ਉਸ ਤੋਂ ਬਾਅਦ ਫਿਰ ਤਰੱਕੀ ਹੁੰਦੀ ਗਈ।
ਇਹਦੇ ਵਿੱਚ ਵੀ ਆਪਾਂ ਖੋਲ੍ਹਿਓ ਮਾੜਾ ਜਿਹਾ।
ਹਾਂ, ਇਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਗੀਤ ਚੱਲਦੇ ਨੇ ਜੀ।
ਰਿਕਾਰਡ ਇੱਥੇ ਧਰਨੇ ਆ।
ਹਾਂ, ਇਸ ਤੋਂ ਇਹਨੂੰ ਪਲੇ ਹੋ ਜਾਂਦੀ ਹਾਂ, ਇਹਨਾਂ ਨੂੰ ਚਾਬੀ ਨਹੀਂ, ਇਹਨਾਂ 'ਚ ਮੋਟਰਾਂ ਨੇ ਜੀ।
ਬਸ ਇਹਨੂੰ ਚਾਬੀ ਨਹੀਂ ਦੇਣੀ ਪੈਂਦੀ। ਮੋਟਰਾਂ ਨੇ।
ਸਪੀਕਰ ਇਹਦੇ ਬਾਹਰ ਲੱਗਦੇ ਆ।
ਅੱਛਾ, ਬਾਹਰ।
ਹਾਂ, ਉਹ ਸਪੀਕਰ ਇਹਦੇ, ਉਹ ਸਪੀਕਰ।
ਠੀਕ ਹੈ, ਆਹ ਸਪੀਕਰ ਇਹਦੇ ਨਾਲ ਲੱਗੇ।
ਇਹਦੇ ਨਾਲ ਲੱਗੇ।
ਠੀਕ ਹੈ ਜੀ।
ਇਹ ਮਸ਼ੀਨ ਇਹ ਬਿਨਾਂ ਐਂਪਲੀਫਾਇਰ ਤੋਂ, ਇਹਦੇ ਬਾਹਰ ਐਂਪਲੀਫਾਇਰ ਲੱਗਦਾ। ਇਹ ਫਿਲਿਪਸ ਦਾ ਹਾਈ ਫਾਈ ਮਾਡਲ ਆ 242।
ਠੀਕ ਹੈ।
ਇਹ ਮੈਗਨੈਟਿਕ ਮਾਡਲ ਆ ਗਈ ਜੀ, ਤਕਨੀਕ ਵੱਧ ਗਈ ਆ।
ਇਹਨਾਂ ਨੂੰ ਫਿਰ ਕੋਈ ਮਕੈਨਿਕ ਬਣਾਉਣ ਵਾਲੇ ਵੀ ਅਜੇ ਹੈਗੇ ਆਪਣੇ ਸ਼ਹਿਰ 'ਚ?
ਨਹੀਂ, ਵਾਧੂ ਨੇ ਜੀ ਪੰਜਾਬ ਦੇ ਵਿੱਚ।
ਅੱਛਾ।
ਹਾਂ ਜੀ, ਜਿਹੜੇ ਪੁਰਾਣੇ ਮਕੈਨਿਕ ਨੇ ਉਹ ਇਹਨਾਂ ਨੂੰ ਸਮਾਰਦੇ ਰਹਿੰਦੇ ਨੇ।
ਸਮਾਰਦੇ ਰਹਿੰਦੇ।
ਸਮਾਨ ਇਹਨਾਂ ਦਾ ਬਹੁਤ ਔਖਾ ਮਿਲਦਾ।
ਇਹ ਤੁਸੀਂ ਇਹ ਸਾਰਾ ਇਹ ਜਿੰਨੇ ਇਕਵਿਪਮੈਂਟ ਨੇ ਤੁਹਾਡੇ ਆਪਣੇ ਨੇ ਜਾਂ
ਹਾਂਜੀ, ਇਹ ਮੇਰੇ ਸਾਰੇ ਆਪਣੇ, ਮੇਰੀ ਨਿੱਜੀ ਸੰਗੀਤ ਲਾਇਬ੍ਰੇਰੀ ਆ, ਉਹਦੇ ਵਿੱਚ। ਫਿਲਿਪਸ ਦਾ ਹਾਈ ਫਾਈ ਮਾਡਲ ਆ 242।
ਠੀਕ ਹੈ।
ਇਹ ਮੈਗਨੈਟਿਕ ਮਾਡਲ ਆ ਗਈ ਜੀ, ਤਕਨੀਕ ਵੱਧ ਗਈ ਆ।
ਇਹਨਾਂ ਨੂੰ ਫਿਰ ਕੋਈ ਮਕੈਨਿਕ ਬਣਾਉਣ ਵਾਲੇ ਵੀ ਅਜੇ ਹੈਗੇ ਆਪਣੇ ਸ਼ਹਿਰ 'ਚ?
ਨਹੀਂ, ਵਾਧੂ ਨੇ ਜੀ ਪੰਜਾਬ ਦੇ ਵਿੱਚ।
ਅੱਛਾ।
ਹਾਂ ਜੀ, ਜਿਹੜੇ ਪੁਰਾਣੇ ਮਕੈਨਿਕ ਨੇ ਉਹ ਇਹਨਾਂ ਨੂੰ ਸਮਾਰਦੇ ਰਹਿੰਦੇ ਨੇ।
ਸਮਾਰਦੇ ਰਹਿੰਦੇ।
ਸਮਾਨ ਇਹਨਾਂ ਦਾ ਬਹੁਤ ਔਖਾ ਮਿਲਦਾ।
ਇਹ ਤੁਸੀਂ ਇਹ ਸਾਰਾ ਇਹ ਜਿੰਨੇ ਇਕਵਿਪਮੈਂਟ ਨੇ ਤੁਹਾਡੇ ਆਪਣੇ ਨੇ ਜਾਂ
ਹਾਂਜੀ, ਇਹ ਮੇਰੇ ਸਾਰੇ ਆਪਣੇ, ਮੇਰੀ ਨਿੱਜੀ ਸੰਗੀਤ ਲਾਇਬ੍ਰੇਰੀ ਆ, ਉਹਦੇ ਵਿੱਚ।
ਘਰੇ ਮੇਰੀ ਲਾਇਬ੍ਰੇਰੀ ਬਣੀ ਹੋਈ ਆ।
ਠੀਕ ਹੈ।
ਮੈਂ ਤੇ ਮੇਰੇ ਫਾਦਰ ਸਾਹਿਬ, ਪਿਤਾ ਜੀ ਮਾਸਟਰ ਗਿਆਨ ਚੰਦ ਜੀ ਸਵਰਗਵਾਸੀ।
ਅੱਛਾ ਜੀ।
ਅਸੀਂ ਇਕੱਠੇ ਬੈਠ ਕੇ ਫਿਰ ਜਿਹੜੇ ਸਾਕਾ ਸਰਹੰਦ ਉਹਨਾਂ ਦਾ ਬਹੁਤ ਮਨਪਸੰਦ ਰਿਕਾਰਡ ਸੀ।
ਵਾਹ ਜੀ ਵਾਹ।
ਫਿਰ ਅਸੀਂ ਇਕੱਠੇ ਸੁਣਦੇ ਰਹਿੰਦੇ ਸੀ, ਵੇਖਦੇ ਰਹਿੰਦੇ ਸੀ।
ਠੀਕ
ਸੋ ਸਾਡਾ ਇਹ ਸੰਗੀਤ ਦੇ ਨਾਲ, ਇਹਦੇ ਤੇ ਰਿਸਰਚ ਦੇ ਵੀ ਮੇਰੇ ਪ੍ਰੋਜੈਕਟ ਨੇ, ਇਹਦੇ ਇਕੱਲਾ ਸੁਣਨ ਲਈ ਨਹੀਂ, ਇਹਦੇ ਤੇ ਖੋਜ ਦੇ ਵੀ ਮੇਰੇ ਪ੍ਰੋਜੈਕਟ ਨੇ, ਉਹ ਵੀ ਨਾਲੋਂ ਨਾਲ ਚੱਲ ਰਹੇ ਨੇ।
ਅੱਛਾ ਜੀ, ਇਹ HMV record ਬੜਾ ਸੁਣਿਆ ਹੋਇਆ, HMV।
ਇਹ ਹਿਜ਼ ਮਾਸਟਰਜ਼ ਵੌਇਸ ਕੰਪਨੀ ਆ, ਕੁੱਤੇ ਵਾਲੀ ਕੰਪਨੀ ਕਹਿੰਦੇ ਸੀ ਜੀ।
ਅੱਛਾ ਜੀ, ਹਾਂ।
ਹਾਂਜੀ, ਹਾਂ।
ਠੀਕ ਹੈ। ਇਹ ਉਹਨਾਂ ਦਾ ਸਾਰਾ ਹੈ।
ਹਾਂਜੀ, ਇਹ ਮਸ਼ੀਨਾਂ ਜਿਹੜੀ ਇਹ ਪੁਰਾਣੀ ਮਸ਼ੀਨ ਆ।
ਹਾਂਜੀ।
ਇਹ ਕੋਲੰਬੀਆ ਦੀ ਆ ਜੀ।
ਅੱਛਾ ਜੀ।
ਕੋਲੰਬੀਆ ਕੰਪਨੀ ਦਾ ਤੇ ਮੇਡ ਇਨ ਇੰਗਲੈਂਡ ਆ ਇਹ।
ਅੱਛਾ ਜੀ।
ਹਾਂਜੀ, 1950-52 ਦੀ ਇਹ ਮਸ਼ੀਨ ਆ ਪੁਰਾਣੀ ਤੇ ਚੱਲਦੀ ਹੈ, ਵਰਕਿੰਗ ਕੰਡੀਸ਼ਨ ਚ ਆ ਇਹ।
ਇਹ ਵੀ ਵਰਕਿੰਗ 'ਚ ਹੈ?
ਹਾਂਜੀ, ਹਾਂ।
ਵਾਹ ਜੀ।
ਜੋ ਕੁਝ ਵੀ ਹੈ ਸਾਰਾ ਵਰਕਿੰਗ ਚ ਹੈ ਜੀ।
ਠੀਕ ਆ। ਹੋਰ ਵੀ ਕਿਤੇ ਮੌਕਾ ਮਿਲਦਾ ਹੈ ਜਿਵੇਂ ਤੁਸੀਂ ਲਾਈ ਏ?
ਹਾਂਜੀ, ਮੈਂ ਅਸਲ ਦੇ ਵਿੱਚ ਜੀ ਇਹਦੀ ਜਿਹੜੀ ਪ੍ਰਦਰਸ਼ਨੀ ਦਾ ਕੰਮ ਆ, ਇੱਕ ਤਾਂ ਇਹ ਬਹੁਤ ਔਖਾ ਲੈ ਕੇ ਆਉਣਾ ਸਮਾਨ।
ਹਾਂਜੀ, ਹਾਂ।
ਸਮਾਨ ਟੁੱਟ ਜਾਂਦਾ ਹੈਗਾ।
ਟੁੱਟ ਜਾਂਦਾ, ਹਾਂਜੀ।
ਅੱਜ ਇੱਕ ਰਿਕਾਰਡ ਜਿਹੜਾ ਕਿਸੇ ਤੋਂ ਟੁੱਟ ਗਿਆ।
ਅੱਛਾ ਜੀ।
ਤੇ ਉਹ ਇਸ ਤਰ੍ਹਾਂ ਫਿਰ ਕਈ ਵਾਰ ਪ੍ਰੋਬਲਮਾਂ ਆ ਜਾਂਦੀਆਂ ਨੇ।
ਹਾਂਜੀ, ਹਾਂਜੀ।
ਕਈ ਵਾਰੀ ਸਮਾਨ ਚੱਕਿਆ ਕਰਿਆ ਜਾਂਦਾ।
ਠੀਕ ਹੈ।
ਤੇ ਇਹ ਚੀਜ਼ ਆ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਲਾਇਬ੍ਰੇਰੀ ਦੇ ਵਿੱਚ ਹੋਰ ਵੀ ਤੁਹਾਡੇ ਰਿਕਾਰਡ ਵਾਹਵਾ
ਹਾਂਜੀ, ਮੇਰੇ ਕੋਲ 1500 ਦੇ ਕਰੀਬ ਮੇਰੇ ਕੋਲ ਰਿਕਾਰਡ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਬੜਾ ਵਧੀਆ ਲੱਗਾ ਜੀ।
ਹਾਂਜੀ।
ਨੌਜਵਾਨ ਆ ਕੇ ਰੁਕਦੇ ਨੇ, ਪੁੱਛਦੇ ਨੇ ਨਾ ਵੀ ਕਿਵੇਂ ਕਰਕੇ ਇਹ ਸਾਰਾ ਕੁਝ ਹੈਗਾ ਨਾ।
ਹਾਂ।